ਸੜਕ ਤੇ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਇੱਕ ਤੋਂ ਬਾਅਦ ਇੱਕ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਕਿ ਟਰੱਕ ਹੋਵੇ, ਕਿ ਕਾਰ ਹੋਵੇ ਜਾਂ ਫਿਰ ਕੀ ਕੋਈ ਛੋਟੀ ਗੱਡੀ, ਹਰ ਇੱਕ ਦਾ ਬੁਰਾ ਹਾਲ ਹੈ। ਇਸ ਹਾਦਸੇ ਦੇ ਵਿੱਚ 12 ਲੋਕ ਜ਼ਖਮੀ ਹੋਏ ਨੇ ਤੇ ਇਸ ਤੋਂ ਇਲਾਵਾ ਅੱਧਾ ਦਰਜਨ ਦੇ ਕਰੀਬ ਵਾਹਨ ਆਪਸ ਦੇ ਵਿੱਚ ਜਾ ਵੱਜੇ। ਪਰ ਆਖਰਕਾਰ ਕਾਰਨ ਕੀ ਬਣਿਆ, ਇਹ ਇੱਕ ਸਵਾਲ ਸੀ। ਇਸ ਦੇ ਬਾਰੇ ਹੁਣ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਬਠਿੰਡਾ ਦੇ ਵਿੱਚ, ਬਠਿੰਡਾ ਦੇ ਹਾਈਵੇ ਦੀਆਂ ਤਸਵੀਰਾਂ ਨੇ, ਨੈਸ਼ਨਲ ਹਾਈਵੇ ਦੀਆਂ, ਜਿੱਥੇ ਕਿ ਗੁਰੂ ਹਰਗੋਬਿੰਦ ਥਰਮਲ ਪਲਾਂਟ ਜੋ ਹੈ, ਇਸ ਥਰਮਲ ਪਲਾਂਟ ਦੇ ਵੱਲ ਇੱਕ ਰੇਲਵੇ ਦਾ ਫਾਟਕ ਹੈ। ਉਸ ਫਾਟਕ ਨੂੰ ਲਗਾਉਣ ਦੇ ਕਾਰਨ ਇਹ ਹਾਦਸਾ ਹੋਇਆ ਮੰਨਿਆ ਜਾ ਰਿਹਾ। ਅਮੂਮਨ ਤੌਰ ਤੇ ਇੱਥੇ ਹਾਦਸਾ ਨਹੀਂ ਹੁੰਦਾ, ਇੱਕ ਸੁਤੰਤਰ ਢੰਗ ਦੇ ਨਾਲ ਹੀ ਜੋ ਇੱਕ ਸੁਚਾਰੂ ਢੰਗ ਦੇ ਨਾਲ ਟ੍ਰੈਫਿਕ ਚੱਲਦੀ ਰਹਿੰਦੀ ਹੈ। ਪਰ ਇਸ ਵਾਰ ਕੁਝ ਐਸਾ ਹੋਇਆ ਜਿਸ ਦੀ ਲੋਕਾਂ ਨੂੰ ਉਮੀਦ ਨਹੀਂ ਸੀ। ਦਰਅਸਲ ਅਚਾਨਕ ਫਾਟਕ ਲੱਗਿਆ ਹੋਇਆ ਦਿਖਾਈ ਦਿੱਤਾ, ਜਿਸ ਦੇ ਕਾਰਨ ਸਿੱਧਾ ਆ ਕੇ ਪਹਿਲਾਂ ਇੱਕ ਗੱਡੀ ਠੁਕੀ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਜੋ ਪਿੱਛੇ ਸਾਰੇ ਵਾਹਨ ਆ ਰਹੇ ਸੀ, ਇੱਕ ਤੋਂ ਬਾਅਦ ਇੱਕ ਵਿੱਚ ਜਾ ਕੇ ਵੱਜ ਗਏ, ਕਿਉਂਕਿ ਗੱਡੀਆਂ ਤਾਂ ਆਪਣੀ ਉਸੇ ਸਪੀਡ ਦੇ ਅਨੁਸਾਰ ਆ ਰਹੀਆਂ ਸੀ, ਜਿੱਥੇ ਉਹਨਾਂ ਨੂੰ ਇਹੀ ਉਮੀਦ ਸੀ ਕਿ ਫਾਟਕ ਤਾਂ ਚਲੋ ਅੱਗੇ ਖੁੱਲ੍ਹਾ ਹੀ ਹੈ। ਪਰ ਜਦ ਅਚਾਨਕ ਫਾਟਕ ਬੰਦ ਦਿਖਾਈ ਦਿੱਤਾ ਤਾਂ ਫਿਰ ਐਸੇ 'ਚ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ। ਨਾ ਹੀ ਕੋਈ ਵਾਰਨਿੰਗ ਦਿੱਤੀ ਗਈ ਕਿਸੇ ਨੂੰ, ਨਾ ਹੀ ਕੋਈ ਹੋਰ ਸੂਚਨਾ ਸੀ ਕਿ ਇੱਥੇ ਇਸ ਤਰ੍ਹਾਂ ਫਾਟਕ ਹੁਣ ਬੰਦ ਕੀਤਾ ਹੋਇਆ ਏ। ਇਸੇ ਦੇ ਲਈ ਲੋਕਾਂ ਦਾ ਇਹ ਹਾਦਸਾ ਵਾਪਰਿਆ। ਅਕਸਰ ਇੱਥੋਂ ਜਦ ਲੋਕ ਗੁਜ਼ਰਦੇ ਨੇ ਤਾਂ ਫਾਟਕ ਖੁੱਲ੍ਹਾ ਹੀ ਰਹਿੰਦਾ ਸੀ, ਤਾਂ ਜਿਸ ਦੇ ਕਾਰਨ ਲੋਕਾਂ ਨੂੰ ਜਾਣ ਦੇ ਵਿੱਚ ਜ਼ਿਆਦਾ ਦਿੱਕਤ ਜਾਂ ਫਿਰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਇਸੇ ਲਈ ਜਦ ਇਹ ਹਾਦਸਾ ਵਾਪਰਿਆ ਤਾਂ ਹੁਣ ਬਹੁਤ ਸਾਰੇ ਲੋਕ ਇਸ ਦਾ ਸ਼ਿਕਾਰ ਹੋਏ ਨੇ। ਤਸਵੀਰਾਂ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਭਿਆਨਕ ਹਾਦਸਾ ਵਾਪਰਿਆ। ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਜੋ ਨੇ ਆਪਸ ਦੇ ਵਿੱਚ ਠੁਕੀਆਂ, ਉਸ ਦੇ ਵਿੱਚ ਟਰੱਕ ਦਿਖਾਈ ਦੇ ਰਹੇ ਨੇ, ਕਾਰਾਂ ਦਿਖਾਈ ਦੇ ਰਹੀਆਂ ਨੇ। ਇਸ ਤੋਂ ਇਲਾਵਾ ਦੇਖੀਏ ਤਾਂ ਹੋਰ ਕਈ ਸਾਰੇ ਵਾਹਨ ਨੇ। ਦਰਜਨ ਦੇ ਕਰੀਬ ਲੋਕ, 12 ਦੇ ਕਰੀਬ ਲੋਕ ਕਹਿ ਲਈਏ ਤਾਂ ਇਸ ਪੂਰੇ ਹਾਦਸੇ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ, ਜਿਨ੍ਹਾਂ ਨੂੰ ਕਿ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ। ਹਾਲਾਂਕਿ ਇੱਕ ਸਵਾਲ ਇਸ ਤੋਂ ਬਾਅਦ ਉੱਠਿਆ ਕਿ ਇਸ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ। ਫਿਲਹਾਲ ਤਾਂ ਕਿਹਾ ਜਾ ਰਿਹਾ ਹੈ ਕਿ ਥਰਮਲ ਪਲਾਂਟ ਦਾ ਜੋ ਇਹ ਫਾਟਕ ਹੈ ਉਹ ਲੱਗਿਆ ਹੋਇਆ ਸੀ, ਉਸੇ ਦੇ ਕਾਰਨ ਇਹ ਸਾਰਾ ਹਾਦਸਾ ਵਾਪਰਿਆ। ਹਾਲਾਂਕਿ ਇਸ ਬਾਰੇ ਜ਼ਿਆਦਾ ਜਾਣਕਾਰੀ ਤਾਂ ਤਫਤੀਸ਼ ਤੋਂ ਬਾਅਦ ਹੀ ਸਾਹਮਣੇ ਆਏਗੀ ਕਿ ਆਖਰਕਾਰ ਜੇ ਫਾਟਕ ਲੱਗਿਆ ਤਾਂ ਕਿਸ ਨੇ ਲਗਾਇਆ ਤੇ ਕਿਸ ਦੇ ਆਦੇਸ਼ਾਂ ਤੇ ਲਗਾਇਆ, ਤੇ ਜੇ ਅੱਗੇ ਵੀ ਇਸੇ ਤਰ੍ਹਾਂ ਹੁੰਦਾ ਸੀ ਤਾਂ ਕੀ ਲੋਕਾਂ ਨੂੰ ਇਸ ਬਾਰੇ ਸੂਚਨਾ ਦਿੱਤੀ ਗਈ ਸੀ? ਕਿ ਜੇਕਰ ਲੋਕਾਂ ਨੂੰ ਸੂਚਨਾ ਦਿੱਤੀ ਗਈ ਸੀ ਤਾਂ ਇੱਥੇ ਫਿਰ ਜ਼ਿੰਮੇਵਾਰੀ ਕਿਸ ਦੀ ਤੈਅ ਹੁੰਦੀ ਹੈ? ਕਿ ਇਹ ਲੋਕਾਂ ਦੀ ਗਲਤੀ ਜੋ ਕਿ ਉਹ ਤੇਜ਼ ਸਪੀਡ ਤੇ ਆਏ, ਜਾਂ ਫਿਰ ਗਲਤੀ ਉਹਨਾਂ ਫਾਟਕ ਲਗਾਉਣ ਵਾਲਿਆਂ ਦੀ ਜਿਨ੍ਹਾਂ ਨੇ ਕਿ ਇਸ ਵਾਰ ਫਾਟਕ ਲਗਾ ਕੇ ਲੋਕਾਂ ਨੂੰ ਰੋਕਿਆ ਤੇ ਰਾਹ ਬੰਦ ਕਰ ਦਿੱਤਾ। ਤਸਵੀਰਾਂ ਜ਼ਰੂਰ ਬਠਿੰਡਾ ਦੀਆਂ ਨੇ, ਪਰ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਇਸੇ ਤਰ੍ਹਾਂ ਦੀਆਂ ਤਸਵੀਰਾਂ ਰੇਲਵੇ ਫਾਟਕਾਂ ਤੋਂ ਤਾਂ ਜ਼ਰੂਰ ਸਾਹਮਣੇ ਆਉਂਦੀਆਂ ਸੀ, ਪਰ ਉੱਥੇ ਕਦੇ ਹਾਦਸੇ ਦੀਆਂ ਤਸਵੀਰਾਂ ਨਹੀਂ ਸਾਹਮਣੇ ਆਈਆਂ। ਉੱਥੇ ਲੋਕ ਹੇਠਾਂ ਤੋਂ ਮੋਟਰਸਾਈਕਲ ਵਗੈਰਾ ਲਿਜਾਉਂਦੇ ਹੋਏ ਦਿਖਾਈ ਦੇ ਜਾਂਦੇ ਨੇ, ਪਰ ਇੱਥੇ ਦੇਖੀਏ ਤਾਂ ਇੱਥੇ ਕਹਾਣੀ ਕੁਝ ਹੋਰ ਸੀ। ਲੋਕਾਂ ਨੂੰ ਉਮੀਦ ਸੀ ਕਿ ਫਾਟਕ ਖੁੱਲ੍ਹਾ ਏ ਤੇ ਉਹ ਉਸੇ ਅਨੁਸਾਰ ਅੱਗੇ ਤੱਕ ਤੁਰੇ ਆ ਰਹੇ ਸੀ, ਪਰ ਜਦ ਫਾਟਕ ਬੰਦ ਦਿਖਾਈ ਦਿੱਤਾ ਤਾਂ ਤੁਰੰਤ ਜੋ ਹੈ ਹਾਦਸਾ ਹੋਇਆ ਤੇ ਉਸ ਹਾਦਸੇ ਦੇ ਵਿੱਚ ਕਈ ਗੱਡੀਆਂ ਜੋ ਹੈ ਬੁਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ।